NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੱਛਮੀ ਵਿਧਾਨ ਸਭਾ ਹਲਕੇ ਤੋਂ ਆਉਣ ਵਾਲੀਆਂ ਜਿਮਨੀ ਚੋਣਾਂ ਲਈ ਭਾਜਪਾ ਉਮੀਦਵਾਰ ਜੀਵਨ ਗੁਪਤਾ ਨੇ ਅੱਜ ਸਰਾਭਾ ਨਗਰ ਵਾਰਡ ਨੰਬਰ 55 ਵਿੱਚ ਡਾਕਟਰ ਕਨਿਕਾ ਜਿੰਦਲ ਦੇ ਘਰ ਇੱਕ ਚੋਣ ਮੀਟਿੰਗ ਕੀਤੀ। ਮੀਟਿੰਗ ਦੌਰਾਨ ਕਈ ਸਥਾਨਕ ਨਿਵਾਸੀ ਜੀਵਨ ਗੁਪਤਾ ਨੂੰ ਆਪਣਾ ਪੂਰਾ ਸਮਰਥਨ ਦੇਣ ਲਈ ਅੱਗੇ ਆਏ, ਜਿਨ੍ਹਾਂ ਨੇ ਸ਼ਿਰਕਤ ਕੀਤੀ ਅਤੇ ਆਪਣਾ ਸਮਰਥਨ ਦਿੱਤਾ। ਉਹਨਾਂ ਦੇ ਵਿੱਚ ਸ਼ਾਮਲ ਸਨ ਰਮੇਸ਼ ਬੱਤਰਾ, ਵਿਕਾਸ ਕੋਹਲੀ, ਈਸ਼ ਬੇਦੀ, ਰਜੇਸ਼ ਸਚਦੇਵਾ, ਬਨੀਤ ਸਿਆਲ, ਜੋਗੇਸ਼ ਗੁਪਤਾ, ਪਵਨ ਕੁਮਾਰ, ਹਿਤੇਸ਼, ਰਜੇਸ਼ ਸ਼ਰਮਾ, ਧਰੁਵ ਗੁਪਤਾ, ਸਾਹਿਲ ਪਰਮਿੰਦਰ, ਦਿਨੇਸ਼ ਗੁਪਤਾ, ਆਸ਼ੂਤੋਸ਼ ਬਾਸੀ, ਗੌਰਵ ਸ਼ਿਲਪੀ, ਰੁਪਿੰਦਰ ਗੁਪਤਾ, ਸੂਰਜ ਸੇਤੀਆ, ਸੌਰਵ ਸੁਦੇਸ਼ ਸੇਤੀਆ, ਨਿਧੀ ਸੰਜੇ ਸੂਦ, ਰਿਸ਼ੀ ਪ੍ਰੇਮ ਗੁਪਤਾ, ਵਿਜੇ ਸੁਸ਼ੀਲ ਕੁਮਾਰ, ਰਾਜੀਵ ਘਈ, ਪ੍ਰੇਮ ਜਿੰਦਲ, ਸੰਤੋਸ਼ ਜਿੰਦਲ, ਧਰਮਵੀਰ ਜਿੰਦਲ, ਅਭੀ ਜਲੋਟਾ, ਚੰਦਨ ਚਾਵਲਾ, ਸਤੀਸ਼ ਅਸੀਜਾ, ਅਮਨਦੀਪ ਸੰਧੂ, ਆਸ਼ੂਤੋਸ਼, ਡਾਕਟਰ JS ਲਾਮਾ, ਅਨਿਲ ਗੋਇਲ, ਅਸ਼ੋਕ ਗੋਇਲ ਅਤੇ ਕੇਦਾਰਨਾਥ ਸ਼ਾਮਲ ਹਨ। ਮੀਟਿੰਗ ਦਾ ਉਦੇਸ਼ ਵੋਟਰਾਂ ਨਾਲ ਜੁੜਨਾ ਅਤੇ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਭਾਜਪਾ ਲਈ ਸਮਰਥਨ ਜੁਟਾਉਣਾ ਸੀ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਅਮਨ ਸ਼ਰਮਾ, ਰਾਜਨ ਪਾਂਦੇ ਆਦਿ ਹਾਜ਼ਰ ਸਨ।